ਸੁਖਰਾਜ ਸਿੰਘ ਨਿਆਮੀਵਾਲਾ ਇੱਕ ਇਹੋ ਜਿਹਾ ਨਾਮ ਜਿਹੜਾ ਬੇਅਦਬੀ ਮਾਮਲਿਆਂ ਦੇ ਨਾਲ, ਗੋਲੀ ਕਾਂਡ ਦੇ ਨਾਲ, ਸੌਦਾ ਸਾਧ ਦੇ ਪੋਤੜੇ ਫਰੋਲਣ ਦੇ ਨਾਲ ਸਿੱਧਾ ਲਿੰਕਡ ਹੈ। ਔਰ ਖਾਸ ਕਰਕੇ ਹੁਣ ਜਦੋਂ ਪ੍ਰਦੀਪ ਕਲੇਰ ਦੀ ਵੀਡੀਓ ਆਈ, ਉਸ ਤੋਂ ਬਾਅਦ ਸੁਖਰਾਜ ਸਿੰਘ ਨਿਆਮੀਵਾਲਾ ਵੱਲੋਂ ਬਾਕਾਇਦਾ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਉਸ ਕਾਨਫਰੰਸ ਦੇ ਵਿੱਚ ਪ੍ਰਦੀਪ ਕਲੇਰ ਦੇ ਉੱਤੇ ਸਵਾਲ ਚੁੱਕੇ ਗਏ। ਪਰ ਹੁਣ ਚਰਚਾ ਛਿੜ ਗਈ ਹੈ ਕਿ ਸੁਖਰਾਜ ਸਿੰਘ ਜਿਹੜੇ ਨੇ ਉਹ ਇਲੈਕਸ਼ਨਸ ਲੜ ਸਕਦੇ ਨੇ, ਸੁਖਰਾਜ ਸਿੰਘ ਚੋਣ ਲੜ ਸਕਦੇ ਨੇ, ਇਹਦੀ ਚਰਚਾ ਜਿਹੜੀ ਹੈ ਉਹ ਬਣੀ ਹੋਈ ਹੈ। ਗਿੱਦੜਬਾਹਾ ਦੀ ਚੋਣ ਨਜ਼ਦੀਕ ਹੈ, ਜ਼ਿਮਨੀ ਚੋਣ ਦਾ ਮਾਹੌਲ ਹੈ। ਜ਼ਿਮਨੀ ਚੋਣਾਂ ਦੇ ਵਿੱਚ ਫਿਲਹਾਲ ਜਲੰਧਰ ਤੋਂ ਬਾਅਦ ਹੁਣ ਗਿੱਦੜਬਾਹਾ ਦੀ ਵਾਰੀ ਹੈ ਔਰ ਇਸ ਚੋਣ ਦੇ ਵਿੱਚ ਆਲਰੇਡੀ ਤਰਥੱਲੀ ਮੱਚੀ ਹੋਈ ਹੈ। ਸੁਖਰਾਜ ਸਿੰਘ ਨਿਆਮੀਵਾਲਾ ਦਾ ਨਾਮ ਇਸ ਦੇ ਵਿੱਚ ਆ ਗਿਆ। ਸੁਖਰਾਜ ਸਿੰਘ ਨਿਆਮੀਵਾਲਾ ਨੇ ਇੱਕ ਨਿੱਜੀ ਚੈਨਲ ਨੂੰ ਦਿੱਤੀ ਇੰਟਰਵਿਊ ਦੇ ਵਿੱਚ ਇਸ ਗੱਲ ਦੇ ਉੱਤੋਂ ਸਪਸ਼ਟੀਕਰਨ ਦਿੱਤਾ ਕਿ ਕੀ ਉਹ ਇਲੈਕਸ਼ਨ ਲੜਨਗੇ ਜਾਂ ਨਹੀਂ। ਉਹ ਕਹਿੰਦੇ ਨੇ ਕਿ ਜੇ ਸੰਗਤਾਂ ਦਾ ਪਿਆਰ ਹੋਇਆ, ਸੰਗਤਾਂ ਦਾ ਸਾਥ ਹੋਇਆ ਤਾਂ ਜ਼ਰੂਰ ਅਸੀਂ ਇਲੈਕਸ਼ਨ ਲੜਾਂਗੇ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ ਕਿ ਜੇ ਸੰਗਤਾਂ ਹੁਕਮ ਕਰਦੀਆਂ ਨੇ ਤਾਂ ਜ਼ਰੂਰ ਉਹਨੂੰ ਪੂਰਾ ਕੀਤਾ ਜਾਵੇਗਾ, ਜਿਸ ਕਾਰਨ ਇਹ ਸੰਭਾਵਨਾ ਪੈਦਾ ਜ਼ਰੂਰ ਹੋ ਗਈ ਹੈ ਕਿ ਹੁਣ ਆਉਣ ਵਾਲੀਆਂ ਜ਼ਿਮਨੀ ਚੋਣਾਂ ਦੇ ਵਿੱਚ ਸੁਖਰਾਜ ਸਿੰਘ ਨਿਆਮੀਵਾਲਾ ਨੂੰ ਵੇਖਿਆ ਜਾ ਸਕਦਾ ਆ, ਇਸ ਬਾਰੇ ਸਮਝਿਆ ਜਾ ਸਕਦਾ। ਦਰਅਸਲ ਚਰਚਾ ਵਾਹਵਾ ਵੱਡੇ ਪੱਧਰ ਤੇ ਛਿੜੀ ਹੋਈ ਹੈ, ਕਿਉਂਕਿ ਲੋਕ ਸਭਾ ਇਲੈਕਸ਼ਨਸ ਇਸ ਵਾਰ ਦੀਆਂ ਉਹ ਕਰ ਦਿਖਾਇਆ ਜਿਹੜਾ ਸ਼ਾਇਦ ਅੱਜ ਤੱਕ ਸੋਚਿਆ ਨਹੀਂ ਸੀ ਜਾ ਸਕਦਾ। ਕਈ ਇਹੋ ਜਿਹੇ ਸਿੰਘ ਨੇ ਜਿਹੜੇ ਇਹ ਗੱਲਾਂ ਕਰਦੇ ਨੇ ਕਿ ਅਸੀਂ ਇਲੈਕਸ਼ਨ ਸਿਸਟਮ ਦੇ ਉੱਤੇ, ਇਲੈਕਟੋਰਲ ਸਿਸਟਮ ਦੇ ਉੱਤੇ ਭਰੋਸਾ ਨਹੀਂ ਕਰਦੇ, ਸਿਲੈਕਸ਼ਨ ਸਿਸਟਮ ਦੇ ਉੱਤੇ ਭਰੋਸਾ ਕਰਦੇ ਹਾਂ। ਔਰ ਠੀਕ ਹੈ, ਇਹ ਉਹਨਾਂ ਦੀ ਵਿਚਾਰਧਾਰਾ ਹੈ ਔਰ ਉਹਦੀ ਰਿਸਪੈਕਟ ਵੀ ਹੋਣੀ ਚਾਹੀਦੀ ਹੈ। ਪਰ ਦੂਜੇ ਪਾਸੇ ਕਈ ਇਹੋ ਜਿਹੇ ਸਿੰਘ ਵੀ ਨੇ ਜਿਹੜੇ ਸੰਵਿਧਾਨ ਨੂੰ ਕੋਸਦੇ ਰਹੇ, ਜਿਹੜੇ ਸੰਵਿਧਾਨ ਨੂੰ ਗਲਤ ਠਹਿਰਾਉਂਦੇ ਰਹੇ ਔਰ ਹੁਣ ਉਸੇ ਸੰਵਿਧਾਨ ਦੇ ਅਧੀਨ ਚੋਣਾਂ ਵੀ ਜਿੱਤ ਚੁੱਕੇ ਨੇ। ਕਿਤੇ ਨਾ ਕਿਤੇ ਉਹ ਬਹਾਅ ਜਿਹੜਾ ਉਹ ਜ਼ਰੂਰ ਪੈਦਾ ਹੋ ਗਿਆ, ਉਹ ਬਹਾਅ ਜਿਹੜਾ ਸਿਲੈਕਸ਼ਨ ਤੋਂ ਇਲੈਕਸ਼ਨ ਵੱਲ ਨੂੰ ਲਿਜਾ ਰਿਹਾ ਹੈ ਸਿੱਖ ਕੌਮ ਨੂੰ, ਉਹ ਜ਼ਰੂਰ ਪੈਦਾ ਹੋ ਗਿਆ। ਔਰ ਉਸੇ ਦੇ ਵਿੱਚ ਸੁਖਰਾਜ ਸਿੰਘ ਨਿਆਮੀਵਾਲਾ ਵੀ ਨਜ਼ਰ ਆ ਰਹੇ ਨੇ। ਹਾਲਾਂਕਿ ਕਦੀ ਐਦਾਂ ਦਾ ਬਿਆਨ ਸਾਹਮਣੇ ਨਹੀਂ ਆਇਆ ਸੁਖਰਾਜ ਸਿੰਘ ਵੱਲੋਂ ਕਿ ਉਹ ਸਿਲੈਕਸ਼ਨ ਨੂੰ ਮੰਨਦੇ ਜਾਂ ਇਲੈਕਸ਼ਨ ਨੂੰ ਮੰਨਦੇ ਆ, ਪਰ ਤਾਂ ਵੀ ਇੱਕ ਪਾਸੇ ਦਾ ਬਹਾਵ ਜਿਹੜਾ ਵਗਿਆ ਹੋਇਆ ਇਲੈਕਸ਼ਨ ਸਿਸਟਮ ਵਾਲਾ, ਉਹ ਇਲੈਕਸ਼ਨ ਸਿਸਟਮ ਵਾਜਬ ਲੱਗਣ ਲੱਗ ਗਿਆ ਸਿੰਘਾਂ ਨੂੰ ਕਿ ਉਹ ਸਾਨੂੰ ਨਿਆਂ ਦਵਾ ਸਕਦਾ, ਕਿਉਂਕਿ ਸਿਸਟਮ ਨੂੰ ਸਿਸਟਮ 'ਚ ਰਹਿ ਕੇ ਹੀ ਡੀਲ ਕੀਤਾ ਜਾ ਸਕਦਾ। ਹੁਣ ਉਸੇ ਆਧਾਰ ਦੇ ਉੱਤੇ ਸੁਖਰਾਜ ਸਿੰਘ ਨਿਆਮੀਵਾਲ ਜਿਹੜੇ ਨੇ ਉਹ ਸੂਤਰਾਂ ਮੁਤਾਬਿਕ ਇਲੈਕਸ਼ਨ ਲੜ ਸਕਦੇ ਨੇ। ਦੱਸਿਆ ਜਾ ਰਿਹਾ ਹੈ ਕਿ ਗਿੱਦੜਬਾਹਾ ਤੋਂ ਇਲੈਕਸ਼ਨ ਜਿਹੜੀ ਹੈ ਉਹ ਲੜ ਸਕਦੇ ਨੇ, ਗਿੱਦੜਬਾਹਾ ਤੋਂ ਇਲੈਕਸ਼ਨਸ ਜਿਹੜੀਆਂ ਨੇ ਉਹ ਲੜੀਆਂ ਜਾ ਸਕਦੀਆਂ ਨੇ ਸੁਖਰਾਜ ਸਿੰਘ ਵੱਲੋਂ। ਔਰ ਇਸੇ ਵਾਸਤੇ ਹੁਣ ਨਜ਼ਰ ਟਿਕੀ ਹੋਈ ਹੈ ਕਿ ਆਫੀਸ਼ੀਅਲੀ ਇਹਦਾ ਐਲਾਨ ਕਦੋਂ ਕੀਤਾ ਜਾਂਦਾ। ਕੀ ਸੁਖਰਾਜ ਸਿੰਘ ਦਰਅਸਲ ਇਲੈਕਸ਼ਨਸ ਦੇ ਵਿੱਚ ਆ ਰਹੇ ਨੇ? ਕੀ ਅਸਲ ਦੇ ਵਿੱਚ ਉਹ ਐਮਐਲਏ ਬਣਨ ਦੇ ਚਾਹਵਾਨ ਨੇ? ਸੁਖਰਾਜ ਸਿੰਘ ਦੇ ਮੁਤਾਲਕ ਬੜੀਆਂ ਗੱਲਾਂ ਚੱਲਦੀਆਂ ਪਈਆਂ ਨੇ। ਵਿਰੋਧੀ ਤਾਂ ਇੱਥੋਂ ਤੱਕ ਵੀ ਗੱਲ ਕਰ ਰਹੇ ਨੇ ਕਿ ਸੁਖਰਾਜ ਸਿੰਘ ਨੇ ਹੁਣ ਤੱਕ ਦਾ ਜਿੰਨਾ ਆਪਣਾ ਪ੍ਰਦਰਸ਼ਨ ਕੀਤਾ, ਜਿੰਨੀ ਦੇਰ ਤੱਕ ਉਹਨਾਂ ਨੇ ਮੋਰਚਾ ਸਾਂਭਿਆ, ਉਹ ਸਿਰਫ ਔਰ ਸਿਰਫ ਸਿਆਸੀ ਪਰਪਸ ਵਾਸਤੇ ਸੀ। ਪਰ ਇਹ ਵਿਰੋਧੀਆਂ ਦੀਆਂ ਗੱਲਾਂ ਨੇ। ਹੁਣ ਇੱਕ ਪਾਸੇ ਇੱਕ ਨੈਰੇਟਿਵ ਜਦੋਂ ਉੱਭਰ ਕੇ ਸਾਹਮਣੇ ਆਉਂਦਾ ਤਾਂ ਉਹਦਾ ਕਾਊਂਟਰ ਪਾਰਟ ਵੀ ਬਣ ਜਾਂਦਾ ਔਰ ਉਹੀ ਚੀਜ਼ ਹੋਈ ਹੈ। ਆਉਂਦੇ ਸਮੇਂ ਦੇ ਵਿੱਚ ਬੜੇ ਸਵਾਲ ਨੇ, ਜੇ ਦਾਅ ਲੱਗਿਆ ਤਾਂ ਜ਼ਰੂਰ ਸੁਖਰਾਜ ਸਿੰਘ ਨਿਆਮੀਵਾਲਾ ਤੋਂ ਪੁੱਛਾਂਗੇ ਕਿ ਅਸਲ ਕਾਰਨ ਕੀ ਬਣਿਆ, ਕਿ ਕੀ ਉਹਨਾਂ ਦਾ ਜਿਹੜਾ ਉਹ ਸਾਰਾ ਵਿਰੋਧ ਪ੍ਰਦਰਸ਼ਨ ਸੀਗਾ, ਇਨਸਾਫ ਨਾ ਮਿਲਣ ਦਾ ਮੋਰਚਾ ਲਾਇਆ ਹੋਇਆ ਸੀ, ਉਹ ਮਹਿਜ਼ ਸਿਆਸੀ ਪੱਧਰ ਦੇ ਉੱਤੇ ਆਪਣੇ ਆਪ ਨੂੰ ਵਧਾਉਣ ਦੀ ਕੋਸ਼ਿਸ਼ ਸੀ ਜਾਂ ਫਿਰ ਅਸਲ ਦੇ ਵਿੱਚ ਉਹ ਕੌਮ ਵਾਸਤੇ ਔਰ ਕੌਮ ਦੇ ਇਤਿਹਾਸ ਦੇ ਵਿੱਚ ਹੋਏ ਘਾਣ ਵਾਸਤੇ ਸਮਰਪਿਤ ਹੋਣਾ ਚਾਹੁੰਦੇ ਨੇ। ਪਰ ਫਿਲਹਾਲ ਚਰਚਾਵਾਂ ਨੇ ਕਿ ਸੁਖਰਾਜ ਸਿੰਘ ਨਿਆਮੀਵਾਲਾ ਇਲੈਕਸ਼ਨਸ ਲੜ ਸਕਦੇ ਨੇ।
Subscribe to One India channel and never miss an update.